ਜੇਕਰ ਤੁਹਾਡਾ ਵੀ ਖਾਤਾ ਇਸ ਬੈਂਕ ਦੇ ਵਿੱਚ ਹੈਗਾ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਗ੍ਰਾਹਕਾਂ ਨੂੰ ਵੱਡਾ ਝਟਕਾ ਦਿੱਤਾ ਹੈਗਾ, ਆਪਣੇ K Y C ਵੇਰਵਿਆਂ ਨੂੰ ਅਪਡੇਟ ਕਰਨ ਦੀ ਯਾਦ ਦਿਵਾਈ ਹੈਗਾ। ਦੱਸ ਦਈਏ ਕਿ ਬੈਂਕ ਨੇ ਖਾਤਾ ਧਾਰਕਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੀਆਂ ਬੈਂਕਿੰਗ ਸੇਵਾਵਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਵਿਘਨ ਨੂੰ ਰੋਕਣ ਦੇ ਲਈ ਇਸ ਅਪਡੇਟ ਨੂੰ ਆਖਰੀ ਮਿਤੀ ਤੱਕ ਪੂਰਾ ਕਰਨ, ਕਿਉਂਕਿ ਜਿਹੜੇ ਗਾਹਕ ਅਜਿਹਾ ਨਹੀਂ ਕਰਦੇ ਉਹਨਾਂ ਦਾ ਬੈਂਕ ਖਾਤਾ ਬੰਦ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਨੈਸ਼ਨਲ ਬੈਂਕ P N B ਯਾਨੀ ਕਿ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਗ੍ਰਾਹਕਾਂ ਨੂੰ ਨਿਰਵਿਘਨ ਬੈਂਕਿੰਗ ਸੇਵਾਵਾਂ ਦਾ ਲਾਭ ਉਠਾਉਣ ਤੱਕ ਲਈ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਆਪਣਾ K Y C update ਕਰਨ ਲਈ ਕਿਹਾ ਹੈਗਾ। ਦਰਅਸਲ ਬੈਂਕ ਦਾ ਇਹ ਨਿਰਦੇਸ਼ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਦੇ ਨਿਰਦੇਸ਼ ਤੋਂ ਬਾਅਦ ਆਇਆ ਹੈਗਾ, ਜਿਸ ਦੇ ਵਿੱਚ ਆਰ ਬੀ ਆਈ ਨੇ ਸਾਰੇ ਗ੍ਰਾਹਕਾਂ ਦੇ K Y C ਨੂੰ ਪੂਰਾ ਕਰਨ ਦੇ ਉੱਤੇ ਨਿਰਦੇਸ਼ ਦਿੱਤੇ ਨੇ। ਪੀ ਐਨ ਬੀ ਵੱਲੋਂ ਜਾਰੀ ਨੋਟਿਸ ਦੇ ਅਨੁਸਾਰ ਜਿਨ੍ਹਾਂ ਗਾਹਕਾਂ ਦੇ K Y C update ਜਿਹੜੇ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲੰਬਿਤ ਹਨ, ਉਹ ਦਸ ਅਪ੍ਰੈਲ ਤੱਕ ਉਹਨਾਂ ਨੂੰ ਅਪਡੇਟ ਕਰ ਸਕਦੇ ਨੇ। K Y C ਜ਼ਰੂਰੀ ਕਿਉਂ ਹੈਗਾ, ਇਹ ਵੀ ਤੁਹਾਨੂੰ ਜ਼ਰੂਰ ਦੱਸ ਦਈਏ, ਕਿਉਂਕਿ K Y C ਧੋਖਾਧੜੀ, ਮਨੀ ਲਾਂਡਰਿੰਗ ਅਤੇ ਅਣ ਅਧਿਕਾਰਤ ਲੈਣ ਦੇਣ ਨੂੰ ਰੋਕਣ ਦੇ ਵਿੱਚ ਮਦਦ ਕਰਦਾ ਹੈ। ਵਿੱਤੀ ਲੈਣ ਦੇਣ ਦੀ ਸੁਰੱਖਿਆ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਦੇ ਲਈ ਬੈਂਕ ਨਿਯਮਿਤ ਤੌਰ ਦੇ ਉੱਤੇ ਗਾਹਕਾਂ ਦੀ ਜਾਣਕਾਰੀ ਅਪਡੇਟ ਕਰਦੇ ਨੇ। ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਗ੍ਰਾਹਕ ਹੋ ਤਾਂ ਇਹ ਜਾਣਨਾ ਮਹੱਤਵਪੂਰਨ ਹੋ ਜਾਂਦਾ ਹੈਗਾ ਕਿ ਤੁਹਾਡੇ K Y C ਵੇਰਵਿਆਂ ਨੂੰ ਅਪਡੇਟ ਕਰਨ ਦੀ ਲੋੜ ਹੈ। ਤੁਸੀਂ K Y C ਨੂੰ ਆਨਲਾਈਨ ਵੀ ਅਪਡੇਟ ਕਰ ਸਕਦੇ ਹੋ। ਕਿਸ ਤਰੀਕੇ ਦੇ ਨਾਲ ਕਰ ਸਕਦੇ ਹੋ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਦਰਅਸਲ ਗੂਗਲ ਪਲੇ ਸਟੋਰ ਜਾਂ ਫਿਰ ਐਪਲ ਐਪ ਸਟੋਰ ਤੋਂ P N B one app download ਕਰੋ, ਆਪਣੇ ਪ੍ਰਮਾਣ ਪੱਤਰਾਂ ਦੇ ਨਾਲ ਲੌਗਇਨ ਕਰੋ। ਐਪ ਦੇ ਵਿੱਚ K Y C update ਵਿਕਲਪ ਤੋਂ ਉੱਤੇ ਜਾਓ, ਜਾਂਚ ਕਰੋ ਕਿ ਤੁਹਾਡਾ K Y C update ਲੰਬਿਤ ਹੈ ਜਾਂ ਨਹੀਂ। ਜੇਕਰ ਸਥਿਤੀ ਲੰਬਿਤ ਅਪਡੇਟ ਦਿਖਾਉਂਦੀ ਹੈ ਤਾਂ ਅਪਡੇਟ K Y C ਦੇ ਉੱਤੇ ਟੈਪ ਕਰੋ। O T P ਪ੍ਰਕਿਰਿਆ ਦੇ ਰਾਹੀਂ ਆਪਣੀ ਪਛਾਣ ਦੀ ਪੁਸ਼ਟੀ ਕਰੋ। ਆਧਾਰ ਦੇ ਨਾਲ ਜੁੜੇ ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ ਪ੍ਰਾਪਤ ਹੋਇਆ O T P ਦਰਜ ਕਰੋ। O T P verification ਦੇ ਲਈ ਯਕੀਨੀ ਬਣਾਓ ਕਿ ਤੁਹਾਡਾ ਮੋਬਾਈਲ ਨੰਬਰ ਆਧਾਰ ਦੇ ਨਾਲ ਲਿੰਕ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਘਰ ਬੈਠੇ ਜਾਂ ਫਿਰ ਆਨਲਾਈਨ ਤਰੀਕੇ ਦੇ ਨਾਲ ਵੀ ਆਪਣੀ K Y C ਕਰਵਾ ਸਕਦੇ ਹੋ। ਜੇਕਰ ਤੁਹਾਡਾ ਵੀ ਖਾਤਾ ਇਸ ਬੈਂਕ ਦੇ ਵਿੱਚ ਹੈਗਾ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਗ੍ਰਾਹਕਾਂ ਨੂੰ ਵੱਡਾ ਝਟਕਾ ਦਿੱਤਾ ਹੈਗਾ, ਆਪਣੇ K Y C ਵੇਰਵਿਆਂ ਨੂੰ ਅਪਡੇਟ ਕਰਨ ਦੀ ਯਾਦ ਦਿਵਾਈ ਹੈਗਾ। ਦੱਸ ਦਈਏ ਕਿ ਬੈਂਕ ਨੇ ਖਾਤਾ ਧਾਰਕਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੀਆਂ ਬੈਂਕਿੰਗ ਸੇਵਾਵਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਵਿਘਨ ਨੂੰ ਰੋਕਣ ਦੇ ਲਈ ਇਸ ਅਪਡੇਟ ਨੂੰ ਆਖਰੀ ਮਿਤੀ ਤੱਕ ਪੂਰਾ ਕਰਨ, ਕਿਉਂਕਿ ਜਿਹੜੇ ਗਾਹਕ ਅਜਿਹਾ ਨਹੀਂ ਕਰਦੇ ਉਹਨਾਂ ਦਾ ਬੈਂਕ ਖਾਤਾ ਬੰਦ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਨੈਸ਼ਨਲ ਬੈਂਕ P N B ਯਾਨੀ ਕਿ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਗ੍ਰਾਹਕਾਂ ਨੂੰ ਨਿਰਵਿਘਨ ਬੈਂਕਿੰਗ ਸੇਵਾਵਾਂ ਦਾ ਲਾਭ ਉਠਾਉਣ ਤੱਕ ਲਈ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਆਪਣਾ K Y C update ਕਰਨ ਲਈ ਕਿਹਾ ਹੈਗਾ। ਦਰਅਸਲ ਬੈਂਕ ਦਾ ਇਹ ਨਿਰਦੇਸ਼ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਦੇ ਨਿਰਦੇਸ਼ ਤੋਂ ਬਾਅਦ ਆਇਆ ਹੈਗਾ, ਜਿਸ ਦੇ ਵਿੱਚ ਆਰ ਬੀ ਆਈ ਨੇ ਸਾਰੇ ਗ੍ਰਾਹਕਾਂ ਦੇ K Y C ਨੂੰ ਪੂਰਾ ਕਰਨ ਦੇ ਉੱਤੇ ਨਿਰਦੇਸ਼ ਦਿੱਤੇ ਨੇ। ਪੀ ਐਨ ਬੀ ਵੱਲੋਂ ਜਾਰੀ ਨੋਟਿਸ ਦੇ ਅਨੁਸਾਰ ਜਿਨ੍ਹਾਂ ਗਾਹਕਾਂ ਦੇ K Y C update ਜਿਹੜੇ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲੰਬਿਤ ਹਨ, ਉਹ ਦਸ ਅਪ੍ਰੈਲ ਤੱਕ ਉਹਨਾਂ ਨੂੰ ਅਪਡੇਟ ਕਰ ਸਕਦੇ ਨੇ। K Y C ਜ਼ਰੂਰੀ ਕਿਉਂ ਹੈਗਾ, ਇਹ ਵੀ ਤੁਹਾਨੂੰ ਜ਼ਰੂਰ ਦੱਸ ਦਈਏ, ਕਿਉਂਕਿ K Y C ਧੋਖਾਧੜੀ, ਮਨੀ ਲਾਂਡਰਿੰਗ ਅਤੇ ਅਣ ਅਧਿਕਾਰਤ ਲੈਣ ਦੇਣ ਨੂੰ ਰੋਕਣ ਦੇ ਵਿੱਚ ਮਦਦ ਕਰਦਾ ਹੈ। ਵਿੱਤੀ ਲੈਣ ਦੇਣ ਦੀ ਸੁਰੱਖਿਆ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਦੇ ਲਈ ਬੈਂਕ ਨਿਯਮਿਤ ਤੌਰ ਦੇ ਉੱਤੇ ਗਾਹਕਾਂ ਦੀ ਜਾਣਕਾਰੀ ਅਪਡੇਟ ਕਰਦੇ ਨੇ। ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਗ੍ਰਾਹਕ ਹੋ ਤਾਂ ਇਹ ਜਾਣਨਾ ਮਹੱਤਵਪੂਰਨ ਹੋ ਜਾਂਦਾ ਹੈਗਾ ਕਿ ਤੁਹਾਡੇ K Y C ਵੇਰਵਿਆਂ ਨੂੰ ਅਪਡੇਟ ਕਰਨ ਦੀ ਲੋੜ ਹੈ। ਤੁਸੀਂ K Y C ਨੂੰ ਆਨਲਾਈਨ ਵੀ ਅਪਡੇਟ ਕਰ ਸਕਦੇ ਹੋ। ਕਿਸ ਤਰੀਕੇ ਦੇ ਨਾਲ ਕਰ ਸਕਦੇ ਹੋ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਦਰਅਸਲ ਗੂਗਲ ਪਲੇ ਸਟੋਰ ਜਾਂ ਫਿਰ ਐਪਲ ਐਪ ਸਟੋਰ ਤੋਂ P N B One app download ਕਰੋ, ਆਪਣੇ ਪ੍ਰਮਾਣ ਪੱਤਰਾਂ ਦੇ ਨਾਲ ਲੌਗਇਨ ਕਰੋ। ਐਪ ਦੇ ਵਿੱਚ K Y C update ਵਿਕਲਪ ਤੋਂ ਉੱਤੇ ਜਾਓ, ਜਾਂਚ ਕਰੋ ਕਿ ਤੁਹਾਡਾ K Y C update ਲੰਬਿਤ ਹੈ ਜਾਂ ਨਹੀਂ। ਜੇਕਰ ਸਥਿਤੀ ਲੰਬਿਤ ਅਪਡੇਟ ਦਿਖਾਉਂਦੀ ਹੈ ਤਾਂ ਅਪਡੇਟ K Y C ਦੇ ਉੱਤੇ ਟੈਪ ਕਰੋ। O T P ਪ੍ਰਕਿਰਿਆ ਦੇ ਰਾਹੀਂ ਆਪਣੀ ਪਛਾਣ ਦੀ ਪੁਸ਼ਟੀ ਕਰੋ। ਆਧਾਰ ਦੇ ਨਾਲ ਜੁੜੇ ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ ਪ੍ਰਾਪਤ ਹੋਇਆ O T P ਦਰਜ ਕਰੋ। O T P verification ਦੇ ਲਈ ਯਕੀਨੀ ਬਣਾਓ ਕਿ ਤੁਹਾਡਾ ਮੋਬਾਈਲ ਨੰਬਰ ਆਧਾਰ ਦੇ ਨਾਲ ਲਿੰਕ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਘਰ ਬੈਠੇ ਜਾਂ ਫਿਰ ਆਨਲਾਈਨ ਤਰੀਕੇ ਦੇ ਨਾਲ ਵੀ ਆਪਣੀ K Y C ਕਰਵਾ ਸਕਦੇ ਹੋ।